ਹਾਂਜੀ, ਅੱਜ ਆਪਾਂ ਸੂਟਾਂ ਦੇ ਡਿਜ਼ਾਈਨ ਹੈ ਤੁਹਾਡੇ ਨਾਲ ਜਿਹੜੇ ਆਫਟਰ ਸਟਿਚਿੰਗ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ। ਇਹ ਦੋ ਡਰੈਸ ਹੈ, ਕਿਸੇ ਨੇ ਰੈਡੀ ਕਰਵਾਈਆਂ ਤੇ I hope ਤੁਹਾਨੂੰ ਦਿਖ ਰਹੀਆਂ ਹੋਣੀਆਂ। ਤੇ ਇਹ ਆਪਾਂ ਬੁਟੀਕ ਤੇ ਰੈਡੀ ਕੀਤੀਆਂ ਕਿਸੇ ਕਸਟਮਰ ਦੇ ਲਈ ਤੇ ਮੇਰੇ ਕੋਲੇ ਰਿਸੀਵ ਹੋਈਆਂ ਸੀਗੀਆਂ ਤੇ ਮੈਂ ਸੋਚਿਆ ਵੀ ਇਹਦੀ ਫਿਨਿਸ਼ਿੰਗ ਕਰ ਰਹੀ ਸੀਗੀ ਧਾਗੇ ਵਗੈਰਾ ਕੱਟ ਕੇ ਪ੍ਰੈਸ ਕਰਕੇ, ਤੇ ਉਸ ਤੋਂ ਪਹਿਲਾਂ ਮੈਂ ਸੋਚਿਆ ਕਿ ਤੁਹਾਡੇ ਨਾਲ ਮੈਂ ਇਹਦਾ ਡਿਜ਼ਾਈਨ ਹੈ ਜਿਹੜਾ ਉਹ ਸ਼ੇਅਰ ਕਰ ਦਿੰਨੀ ਹਾਂ। ਇਸ ਨੂੰ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਸੇਮ ਹੀ ਨੇ, ਇੱਕੋ ਡਿਜ਼ਾਈਨ ਪਾਇਆ ਹੋਇਆ ਹੈਗਾ ਆਪਾਂ, ਇਹ ਇੱਕੋ ਫੈਮਿਲੀ 'ਚ ਜਾ ਰਹੀਆਂ ਹੈਗੀਆਂ। ਤੇ ਇਹ ਹੈ ਜੀ ਇਸ ਤਰ੍ਹਾਂ, ਇੱਕ ਮਿੰਟ ਮੈਂ ਫੈਲਾ ਕੇ ਦਿਖਾ ਦਿੰਨੀ ਹਾਂ, ਇੱਕ ਮਿੰਟ। ਇਸ ਤਰ੍ਹਾਂ ਏ ਦੇ ਵਿੱਚ ਬਣਿਆ ਹੋਇਆ, ਏ ਸ਼ੇਪ ਦੇ ਵਿੱਚ ਹੈ ਕੁਝ ਨੀਚੇ ਤੋਂ, ਤੇ ਇਸ ਤਰ੍ਹਾਂ ਇਸ ਦੀ ਨੀਚੇ ਲੇਸ ਅਟੈਚ ਕੀਤੀ ਹੋਈ ਹੈ। ਆਪਾਂ ਇੱਥੇ ਪਾਕਟਸ ਦਿੱਤੀਆਂ ਹੋਈਆਂ, ਇਹ ਪਾਕਟ ਹੈ, ਇਹਦੇ ਨਾਲ ਚੁਨਟ ਪਾਈਆਂ ਹੋਈਆਂ ਇਹ ਪਲੇਟਾਂ, ਤੇ ਇਹ ਪਲੇਟਾਂ ਪਾ ਕੇ ਜੀ ਦੋਨੋਂ ਸਾਈਡ ਤੇ ਪਾਕਟ ਦਾ ਡਿਜ਼ਾਈਨ ਦਿੱਤਾ ਹੋਇਆ। ਤੁਹਾਨੂੰ ਦਿਖਾਉਣ ਦਾ ਮਤਲਬ ਕਿ ਜੇ ਤੁਸੀਂ ਕੋਈ ਇਸ ਤਰ੍ਹਾਂ ਦਾ ਡਿਜ਼ਾਈਨਰ ਰੈਡੀਮੇਡ ਕੁੜਤੇ ਦੀ ਲੁੱਕ ਦਵਾ ਕੇ ਡਰੈਸ ਤਿਆਰ ਕਰਵਾਉਣੀ ਹੈ ਤਾਂ ਆਪਾਂ ਉਹ ਵੀ ਕਰ ਦਿੰਨੇ ਆ। ਜਿਵੇਂ ਕਿ ਇਹ ਨੈਕ ਦਾ ਡਿਜ਼ਾਈਨ ਹੈ, ਨੈਕ ਦੇ ਵਿੱਚ ਆਪਾਂ ਲੇਸ ਅਟੈਚ ਕੀਤੀ ਹੋਈ ਹੈ ਤੇ ਇੱਥੋਂ ਇੰਨਾ ਬੰਦ ਕੀਤਾ ਹੋਇਆ ਹੈਗਾ, ਬਸ ਫਰੰਟ ਤੇ ਐਡਜਸਟੇਬਲ ਜਿੰਨਾ ਆਪਾਂ ਓਪਨ ਛੱਡਿਆ ਹੋਇਆ ਹੈਗਾ। ਤੇ ਇਹ ਇਸ ਦੀਆਂ ਸਲੀਵਸ ਨੇ, ਸਲੀਵਸ ਲੂਜ਼ ਬਣੀਆਂ ਹੋਈਆਂ ਫਰੰਟ ਤੋਂ, ਅੱਗੇ ਤੋਂ ਓਪਨ ਹੈ, ਪਾਕਿਸਤਾਨੀ ਸੂਟਾਂ ਦੇ ਸਟਾਈਲ ਦੀਆਂ ਓਪਨ ਹੈ ਤੇ ਬਸ ਬਾਕੀ ਇਹ ਸਿੰਪਲ ਹੀ ਹੈ। ਇਸ ਤਰ੍ਹਾਂ ਇਹਦੀਆਂ ਪਾਕਟ ਹੈ ਦੋਨੋਂ ਸਾਈਡ ਤੇ। ਇਹਦੇ ਵਿੱਚ ਥੋੜਾ ਜਿਹਾ ਇਹ ਨਾ ਘੁਲਿਆ ਮੁਲਿਆ ਜਿਹਾ ਹੋਣ ਕਰਕੇ ਤੁਹਾਨੂੰ ਇਹਦੀਆਂ ਚੁਨਟਸ ਵਗੈਰਾ ਨਹੀਂ ਬਰੀਕੀ ਨਾਲ ਦਿਖਦੀਆਂ। ਇਹਦੇ ਵਿੱਚ ਬਸ ਇੱਕ ਦੋ ਵਲ ਪਾਏ ਹੋਏ ਆ, ਬਾਕੀ ਇਹ ਏ ਸ਼ੇਪ ਦੇ ਵਿੱਚ ਬਣਿਆ ਹੋਇਆ ਕੁੜਤਾ, ਇਹਦੇ ਵਿੱਚ ਕਲੀਆਂ ਵੀ ਐਡ ਕੀਤੀਆਂ ਹੋਈਆਂ ਗਾ। ਤੇ ਇਹ ਦੋ ਹੈ ਜੀ ਇਸ ਤਰ੍ਹਾਂ ਸੇਮ, ਇਹ ਵੀ ਸੇਮ ਹੀ ਹੈ। ਇਹ ਦੋ ਡਰੈਸ ਆਪਾਂ ਰੈਡੀ ਕੀਤੀਆਂ। ਅੱਛਾ, ਕਿਵੇਂ ਰੈਡੀ ਕੀਤੀਆਂ ਤੁਹਾਨੂੰ ਮੈਂ ਉਹ ਵੀ ਦਿਖਾ ਦਿੰਦੀ ਹਾਂ, ਕਿਸ ਤੋਂ ਦੇਖ ਕੇ ਰੈਡੀ ਕੀਤੀਆਂ ਆਪਾਂ। ਇਹ ਰੈਡੀਮੇਡ ਕੁੜਤਾ ਹੈ ਜੀ, ਇਹ ਕਿਸੇ ਨੇ 20,000 ਰੁਪਇਆ ਇਸ ਦੀ MRP, ਮੈਂ ਤੁਹਾਨੂੰ ਚੈੱਕ ਕਰਾਉਣੀ ਹੈ ਕੋਰਾ ਦਾ। ਇਹ ਦੇਖੋ, ਇਹਦਾ 20,800 ਰੁਪਇਆ ਪ੍ਰਾਈਜ਼ ਹੈ। ਇਸ ਨੂੰ ਆਫ ਤੇ ਮਿਲਿਆ ਸੀ ਮੇਰੇ ਖਿਆਲ। ਇਹ ਹੈਂਡ ਵਰਕ ਹੈ, ਇਹ 20,000 ਦਾ ਕੱਲਾ ਕੁੜਤਾ ਹੈ। ਇਸ ਨੂੰ ਦੇਖ ਕੇ ਆਪਾਂ ਇਹ ਚੀਜ਼ ਸਟਾਈਲ ਕੀਤੀ, ਕਿਉਂਕਿ ਇਹ ਸ਼ਹਿਰ ਦੇ ਵਿੱਚੋਂ ਆਰਡਰ ਆਇਆ ਸੀਗਾ, ਬਠਿੰਡਿਓਂ ਕਿਸੇ ਨੇ ਸਟਿਚ ਕਰਵਾਇਆ, ਸੇਮ ਇਹਨੂੰ ਬਾਏ ਕੀਤਾ ਤੇ ਇਸ ਦੇ ਨਾਲ ਰਲਦਾ ਮਿਲਦਾ ਇਹ ਵਾਲਾ ਜਿਹੜਾ ਡਰੈਸ ਹੈ ਇਹ ਤਿਆਰ ਕਰਵਾਇਆ ਹੈਗਾ। ਬਸ ਇਸ ਤੇ ਵਰਕ ਨਹੀਂ ਹੈ, ਸ਼ੇਪ ਸੇਮ ਇਹੀ ਦਿੱਤੀ ਹੈ। ਨੈਕ ਦੀ ਸ਼ੇਪ ਵੀ ਤੁਸੀਂ ਚੈੱਕ ਕਰ ਲਓ, ਆਪਣੀ ਵੀ ਸੇਮ ਉਵੇਂ ਬਣੀ ਹੋਈ ਹੈ, ਇਸ ਵਾਲੇ ਦੀ ਵੀ। ਅੱਛਾ, ਇਹ ਹੈ ਜੀ ਇਸ ਦਾ ਹੈਂਡ ਵਰਕ। ਮਤਲਬ ਕਈ ਕਸਟਮਰ ਜਿਵੇਂ ਗੱਲ ਕਰ ਦਿੰਦੇ ਨਾ, ਸੂਟ ਬਹੁਤ ਮਹਿੰਗੇ ਹੁੰਦੇ ਆ। ਦੇਖੋ, ਹੈਂਡ ਵਰਕ ਇਸ ਦੇ ਉੱਪਰ ਹਲਕਾ ਜਿਹਾ, ਕੋਈ ਬਹੁਤ ਜ਼ਿਆਦਾ ਵੀ ਨਹੀਂ ਹੈ, ਸੋਬਰ ਜਿਹਾ ਹੈਂਡ ਵਰਕ ਹੈ ਇਸ ਦੇ ਵਿੱਚ। ਇਹਦੇ ਖੂੰਜਿਆਂ ਦੇ ਉੱਪਰ ਇੰਨਾ ਵਰਕ, ਇਹਦੀਆਂ ਦੋਨੋਂ ਪਾਕਟ ਦੇ ਉੱਪਰ ਵਰਕ ਹੈ ਇਸ ਤਰ੍ਹਾਂ, ਤੇ ਇਸ ਦੇ ਸਲੀਵਸ ਦੇ ਉੱਪਰ ਥੋੜਾ ਜਿਹਾ ਵਰਕ ਹੈ।
ਨੈਕ ਤੇ ਹੈ। ਇਸ ਦਾ ਪ੍ਰਾਈਸ ਤੁਸੀਂ ਦੇਖ ਲਓ ਵੀ 20,000 ਪਲੱਸ ਹੈ, ਹਨਾ। ਤੇ ਇਸ ਦੇ ਗਲੇ ਤੇ ਬੈਕ ਵੀ ਹੈ। ਕੱਲੀ ਸ਼ਰਟ ਦਾ ਪ੍ਰਾਈਸ 20,000 ਰੁਪਏ ਹੈ ਤੇ ਆਪਾਂ ਜਦੋਂ ਬੁਟੀਕ ਦੇ ਉੱਪਰ ਇਸ ਚੀਜ਼ ਨੂੰ ਰੈਡੀ ਕਰਦੇ ਹਾਂ ਤੇ ਆਪਾਂ 20,000 ਰੁਪਏ ਦੇ ਵਿੱਚ ਤਾਂ ਬਾਟਮ ਦੇ ਉੱਪਰ ਵੀ ਵਰਕ ਕਰਕੇ ਆਪਾਂ ਦੁਪੱਟੇ ਤੇ ਵੀ ਵਰਕ, ਹੈਂਡ ਵਰਕ ਕਰਾ ਸਕਦੇ ਹਾਂ। 20,000 ਰੁਪਇਆ ਬਹੁਤ ਹੋ ਜਾਂਦਾ ਜੀ ਡਰੈਸ ਨੂੰ, ਬਟ ਨਾਮ ਚੱਲਦੇ ਨੇ, ਬ੍ਰਾਂਡਾਂ ਦੇ ਨਾਮ ਹੋਣ ਕਰਕੇ, ਇੱਕ ਟੈਗ ਲੱਗਿਆ ਹੋਣ ਕਰਕੇ ਇਸ ਦੀ ਜਿਹੜੀ ਪ੍ਰਾਈਸ ਹੈ ਉਹ ਜ਼ਿਆਦਾ ਹੈ। ਅੱਛਾ, ਤੁਸੀਂ ਦੇਖ ਲਓ ਇਸ ਤਰ੍ਹਾਂ ਕੁਛ। ਤੇ ਇੱਕ ਆਪਾਂ ਇਹ ਕੁਰਤਾ ਹੈ, ਇਹਨੂੰ ਤਿਆਰ ਕੀਤਾ ਆਪਾਂ ਖੁਦ ਲੇਸ ਵਗੈਰਾ ਪਾ ਕੇ ਰੈਡੀ ਕੀਤਾ। ਇਸ ਦਾ ਨੈਕ ਡਿਜ਼ਾਈਨ ਹੈ ਇਹ, ਇਸ ਤੇ ਬਾਜੂ ਤੇ ਲੇਸ ਪਾ ਕੇ ਆਪਾਂ ਇਸ ਤਰ੍ਹਾਂ ਬਾਹਾਂ ਦਾ ਡਿਜ਼ਾਈਨ ਹੈ, ਬਾਜੂ ਓਪਨ ਹੈ, ਖੁੱਲੀਆਂ। ਤੇ ਇਹ ਸ਼ਾਰਟ ਕੁੜਤਾ ਹੈਗਾ, 33 ਕੁ ਇੰਚ ਦਾ ਇਹ ਕੁੜਤਾ ਹੈਗਾ। ਤੇ ਇੱਕ ਤੁਹਾਨੂੰ ਮੈਂ ਹੋਰ ਦਿਖਾਉਂਦੀ ਹਾਂ ਜਿਹੜਾ ਬਹੁਤ ਸੋਹਣਾ ਸਟੱਫ ਹੈ ਇਹ। ਇਹਨੂੰ ਆਪਾਂ ਆਰਕੰਡੀ, ਕਾਟਨ ਆਰਕੰਡੀ ਚੱਲੀ ਹੈ ਨਾ ਇੱਕ ਅੱਜ ਕੱਲ੍ਹ, ਕਾਟਨ ਆਰਕੰਡੀ ਦਾ ਸਟੱਫ ਹੈ ਇਹ ਤੇ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਇਸ ਨੂੰ ਵੀ ਆਪਾਂ ਬੀਬਾ ਦੇ ਕੁੜਤੇ ਤੋਂ ਸਟਾਈਲ ਕੀਤਾ ਹੋਇਆ। ਬੀਬਾ ਦੇ ਜਿਵੇਂ ਕੁੜਤੇ, ਜਿਨ੍ਹਾਂ ਨੂੰ ਪਤਾ ਹੈ ਕਿ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਆ ਨਾ ਬੀਬਾ ਦੇ ਕੁੜਤੇ, ਤੇ ਉਹਨੂੰ ਦੇਖ ਕੇ ਸੇਮ ਆਪਾਂ ਡਿਜ਼ਾਈਨ ਪਾ ਕੇ ਦਿੱਤਾ ਹੋਇਆ। ਇਹ ਸਾਰੇ ਜਿਹੜੇ ਡਿਜ਼ਾਈਨ ਨੇ ਜੀ ਆਪਣੇ, ਇਹ ਜਿਵੇਂ NFL ਦੇ ਵਿੱਚ ਜਿਵੇਂ ਸ਼ਹਿਰ 'ਚ ਜਾਂਦੇ ਹੈਗੇ ਬਠਿੰਡਾ, ਉੱਥੇ ਲੋਕ ਇਸ ਤਰ੍ਹਾਂ ਦੇ ਕੁੜਤੇ, ਇਸ ਤਰ੍ਹਾਂ ਦੀਆਂ ਡਰੈਸਾਂ ਪਾਉਣੀਆਂ ਪਸੰਦ ਕਰਦੇ ਆ, ਜਿਹੜੀਆਂ ਡਰੈਸਾਂ ਜਿਵੇਂ ਰੈਡੀਮੇਡ ਲੁੱਕ ਦਿੰਦੀਆਂ ਹੋਣ। ਜਿਵੇਂ ਬੀਬਾ ਦੇ ਉੱਪਰ ਇਹ ਸੇਮ ਕੁੜਤਾ ਬਹੁਤ ਜ਼ਿਆਦਾ ਮਹਿੰਗਾ ਸੀਗਾ, ਕੋਈ 7-8 ਹਜ਼ਾਰ ਰੁਪਏ ਦੀ ਰੇਂਜ ਦਾ ਸੀ। ਇਹ ਆਪਾਂ ਸਟੱਫ ਬਾਏ ਕੀਤਾ, ਬਹੁਤ ਸੋਹਣਾ ਸਟੱਫ ਹੈ, ਬੜਾ ਪਿਆਰਾ ਹੈ। ਇਸ ਦੇ ਨੀਚੇ ਹਲਕੀ ਜਿਹੀ ਲੇਸ ਲਗਾਈ ਹੈ ਇਸ ਤਰ੍ਹਾਂ, ਲੇਸ ਦੀ ਕੁਆਲਿਟੀ ਬਹੁਤ ਸੋਹਣੀ ਹੈ। ਬਾਜੂ ਇਸ ਤੇ ਓਪਨ ਰੱਖੇ ਹੋਏ ਹੈਗੇ, ਮਤਲਬ ਖੁੱਲੇ ਲੂਜ਼ ਬਾਜ਼ੂ ਹੈ, ਮੋਹਰੀ ਇਸ ਦੀ ਲੂਜ਼ ਰੱਖੀ ਹੈ। ਇਸ ਤੇ ਮੂਹਰੇ ਫਿਰ ਲੇਸ ਅਟੈਚ ਕੀਤੀ ਆਪਾਂ। ਸਿੰਪਲ ਇਹਦਾ ਇਸ ਤਰ੍ਹਾਂ ਗਲਾ ਬਣਾਇਆ ਹੋਇਆ, ਨਾਰਮਲ ਗਲੇ ਦਾ ਡਿਜ਼ਾਈਨ ਹੈ ਕਿਉਂਕਿ ਰੈਡੀਮੇਡ ਵੀ ਇਸੇ ਤਰ੍ਹਾਂ ਸੀਗਾ। ਤੇ ਇਹ ਇਸ ਦੀ ਫਾਈਨਲ ਲੁੱਕ ਹੈ ਜੀ। ਸਟੱਫ ਸੋਹਣਾ ਹੈਗਾ, ਬਹੁਤ ਪਿਆਰਾ ਸਟੱਫ ਹੈ। ਤੇ ਇਹ ਆਪਾਂ ਕਿਸੇ ਕਸਟਮਰ ਦੇ ਲਈ ਰੈਡੀ ਕੀਤਾ ਜੋ NFL ਦੇ ਵਿੱਚ ਜਾ ਰਹੇ ਨੇ ਸਾਰੇ ਆਰਡਰਸ। ਤੇ I hope ਤੁਹਾਨੂੰ ਪਸੰਦ ਆਇਆ ਹੋਊਗਾ, ਕਿਉਂਕਿ ਇਸ ਤਰ੍ਹਾਂ ਦਾ ਸਟਾਈਲ ਹੈ ਨਾ ਜਿਹੜੇ ਥੋੜ੍ਹੇ ਜਿਹੇ ਜਿਵੇਂ ਸਟਾਈਲਿਸ਼ ਇਸ ਤਰ੍ਹਾਂ ਦੇ ਮੁਲਾਜ਼ਮ ਵਗੈਰਾ, ਜਿਵੇਂ ਅਫਸਰਸ਼ਾਹੀ ਸੂਟ ਜਿਵੇਂ ਆਪਾਂ ਕਹਿ ਦਿੰਦੇ ਹਾਂ, ਥੋੜ੍ਹਾ ਜਿਹਾ ਰੈਡੀਮੇਡ ਲੁੱਕ ਦਿੰਦੇ ਸੂਟ ਨੇ ਇਹ। ਸੋ ਇਹ ਕੁਛ ਕੁ ਮਤਲਬ ਵਰਕ ਤੋਂ, ਕੁਛ ਕੁ ਆਪਣੇ ਪੰਜਾਬੀ ਜਿਵੇਂ ਸਟਾਈਲ ਤੋਂ ਹਟ ਕੇ ਚੀਜ਼ਾਂ ਨੇ ਤੇ ਆਪਾਂ ਇਹ ਵੀ ਤਿਆਰ ਕਰ ਦਿੰਦੇ ਹਾਂ, ਇਹ ਡਰੈਸਾਂ ਵੀ ਬਣਾ ਦਿੰਦੇ ਹਾਂ। ਸੋ ਕਿਸੇ ਵੀ ਕਸਟਮਰ ਨੂੰ ਰਿਕੁਆਇਰ ਹੋਵੇ, ਕਿਸੇ ਨੂੰ ਵੀ ਇੱਛਾ ਹੋਵੇ ਇਸ ਤਰ੍ਹਾਂ ਦੀ ਡਰੈਸ ਬਣਾਉਣ ਦੀ, ਕੁੜਤੇ ਬਣਾਉਣ ਦੀ, ਇਹਨਾਂ ਨਾਲ ਪੈਂਟ ਪਲਾਜ਼ੋ ਜਾਂ ਕੁਛ ਵੀ ਮਤਲਬ ਸਟਾਈਲ ਕਰਾਉਣ ਦੀ, ਤਾਂ ਆਪਾਂ ਨੂੰ ਉਹ ਆਰਡਰਸ ਕਰ ਸਕਦੇ ਹੋ ਤੁਸੀਂ। ਆਪਾਂ ਐਜ਼ it ਤੁਹਾਨੂੰ ਜਿੱਦਾਂ ਦਾ ਤੁਸੀਂ ਡਿਜ਼ਾਈਨ ਬੋਲੋਗੇ, ਐਜ਼ it ਆਪਾਂ ਉਹੀ ਡਿਜ਼ਾਈਨ ਤੁਹਾਨੂੰ ਬਣਾ ਕੇ ਦੇ ਦਿਆਂਗੇ। ਅੱਛਾ ਜੀ, ਇਹ ਹੈ ਇੱਕ ਇੱਕ ਇਹ ਕੁਰਤਾ, ਇਹ ਕਾਟਨ ਦਾ ਸਟਾਫ ਹੈ, ਬਹੁਤ ਪਿਆਰਾ ਸਟਾਫ ਹੈ। ਜਿਵੇਂ ਕਿ ਹੁਣ ਕਈ ਕਸਟਮਰ ਕਹਿ ਦਿੰਦੇ ਆ ਵੀ ਪ੍ਰਾਈਜ਼ ਹੈ ਨਾ, ਪ੍ਰਾਈਜ਼ ਆਪਾਂ ਇਸ ਤਰ੍ਹਾਂ ਜੀ, ਕਿਉਂਕਿ ਇੱਕ ਸੂਟ ਦਾ ਆਪਾਂ 550 ਰੁਪਏ ਦਾ ਸੂਟ ਪਲੇਨ ਸਟਾਫ ਲੈ ਲੈਣਾ ਤੇ ਇੱਕ ਆਪਾਂ ਜੀ 1000 1200 ਰੁਪਏ ਦਾ ਕਾਟਨ ਦਾ ਸਟਾਫ ਲੈਣਾ। ਇਹ ਆਪਾਂ ਨੂੰ 1200 ਰੁਪਏ, 1250 ਰੁਪਏ ਦਾ ਇਹ ਇਕੱਲਾ ਸਟਾਫ ਹੀ ਮਿਲਿਆ ਹੋਇਆ 5 ਮੀਟਰ, ਜੋ ਕਿ ਬਹੁਤ ਸੋਹਣੀ ਫਾਈਨ ਕੁਆਲਿਟੀ ਇਹ ਰੱਖਦਾ ਕਾਟਨ। ਇਹਨਾਂ ਕਾਟਨ ਦੀ ਨਾ ਵੱਖਰੀ ਪਛਾਣ ਹੁੰਦੀ ਹੈ। ਸੋ ਜਿਨ੍ਹਾਂ ਨੂੰ ਇਹਨਾਂ ਬਾਰੇ ਨੌਲੇਜ ਹੁੰਦੀ ਹੈ, ਉਹ ਨੋ ਡਾਊਟ ਪੁੱਛਦੇ ਹੀ ਨਹੀਂ ਹੈ ਵੀ ਇਹਨਾਂ ਦਾ ਪ੍ਰਾਈਜ਼ ਕੀ ਹੈ, ਕਿਉਂਕਿ ਬਹੁਤ ਫਰਕ ਹੁੰਦਾ ਜੀ, ਅੱਧ ਦਾ ਫਰਕ, ਅੱਧ ਤੋਂ ਜ਼ਿਆਦਾ ਹੀ ਹੋ ਗਿਆ।
ਹਾਂਜੀ, ਜੋ ਅੱਗੇ ਵੀਡੀਓ ਸੀਗੀ ਜੀ ਸਾਰੇ ਸੂਟਾਂ ਦੇ ਡਿਜ਼ਾਈਨ ਦੀ, ਉਹ ਵਾਲੀ ਮੇਰੇ ਤੋਂ ਜੀ ਪਤਾ ਨਹੀਂ ਕਿਵੇਂ ਡਿਲੀਟ ਹੋ ਗਈ ਹੈ, ਮੈਨੂੰ ਲੱਭੀ ਨਹੀਂ, ਮੈਂ ਬਹੁਤ ਟਰਾਈ ਕੀਤੀ ਹੈ। ਅਤੇ ਉਸ ਤੋਂ ਅੱਗੇ ਰੀਲਸ ਬਣੀਆਂ ਹੋਈਆਂ ਸੀ ਇੰਸਟਾਗ੍ਰਾਮ ਲਈ ਇਹਨਾਂ ਦੇ ਡਿਜ਼ਾਈਨਾਂ ਦੀਆਂ, ਮੈਂ ਉਹੀ ਇੱਥੇ ਤੁਹਾਡੇ ਨਾਲ ਐਡ ਕਰ ਦੂੰਗੀ, ਕਿਉਂਕਿ ਥੋੜ੍ਹਾ ਜਿਹਾ ਤੁਹਾਨੂੰ ਵੀ ਆਈਡੀਆ ਹੋ ਜਾਣਾ ਕਿ ਡਰੈਸਾਂ ਕਿਸ ਤਰ੍ਹਾਂ ਰੈਡੀ ਹੋਈਆਂ। ਅੱਛਾ, ਇਹ ਪਲਾਜ਼ੋ ਨੇ ਜਿਹੜੇ, ਇਹ ਉਹੀ ਜਿਹੜੇ ਮੈਂ ਤੁਹਾਨੂੰ ਕਾਟਨ ਆਰਕੰਡੀ ਵਾਲੇ ਲੇਲਣ ਵਾਲੇ ਸੂਟ ਦਿਖਾਏ ਸੀਗੇ, ਇਹਨਾਂ ਦੇ ਨਾਲ ਮੈਚ ਕੀਤੇ ਹੋਏ ਆ ਬਾਟਮ ਪਜਾਮੇ ਸਾਰੇ, ਅੱਗੇ ਰੀਲਾਂ ਵਿੱਚ ਤੁਹਾਨੂੰ ਦਿਖ ਜਾਣੇ ਆ। ਸੋ ਇਹ ਸੀਗੇ ਜੀ ਸਟਿਚਿੰਗ ਦਾ ਕੰਮ। ਅੱਜ ਸੋਚਿਆ ਤੁਹਾਡੇ ਨਾਲ ਆਪਾਂ ਸਟਿਚਿੰਗ ਦਾ ਕੰਮ ਵੀ ਸ਼ੇਅਰ ਕਰ ਦਈਏ ਵੀ ਜਿਹੜੀਆਂ ਡਰੈਸਾਂ ਆਪਾਂ ਤਿਆਰ ਕਰਦੇ ਹਾਂ ਖੁਦ, ਕੁੜਤੇ ਜੋ ਵੀ ਮਤਲਬ XYZ ਜਿਸ ਤਰ੍ਹਾਂ ਦੇ ਵੀ ਡਿਜ਼ਾਈਨ ਹੁੰਦੇ ਆ, ਇਹ ਥੋੜ੍ਹੇ ਹਟ ਕੇ ਡਿਜ਼ਾਈਨ ਸੀ, ਤਾਂ ਹੀ ਸੋਚਿਆ ਤੁਹਾਡੇ ਨਾਲ ਇਸ ਤਰ੍ਹਾਂ ਦੇ ਡਿਜ਼ਾਈਨ ਵੀ ਸ਼ੇਅਰ ਕੀਤੇ ਜਾਣ। ਪੰਜਾਬੀ ਸਲਵਾਰ ਸੂਟ, ਕਢਾਈ ਵਾਲੇ ਸੂਟ, ਉਹ ਤਾਂ ਤੁਹਾਡੇ ਨਾਲ ਸ਼ੇਅਰ ਹੋ ਹੀ ਜਾਂਦੇ ਆ, ਉਹ ਸਾਂਝੀਆਂ ਕਰ ਦਿੰਦੇ ਹਾਂ ਆਪਾਂ ਸਾਰੇ ਡਿਜ਼ਾਈਨ ਦੀਆਂ ਤਸਵੀਰਾਂ, ਵੀਡੀਓਜ਼, ਜਿਵੇਂ ਵੀ ਪੋਸੀਬਲ ਜਿੰਨਾ ਕੁ ਹੋ ਪਾਉਂਦਾ। ਬਹੁਤ ਸਾਰੇ ਡਿਜ਼ਾਈਨ ਰਹਿ ਜਾਂਦੇ ਆ, ਕਿਉਂਕਿ ਉਹ ਸਿਸਟਰ ਦੇ ਪੇਜ ਦੇ ਉੱਪਰ ਵੀ ਮੇਰੇ ਖਿਆਲ ਉਹ ਵੀ ਪੋਸਟ ਕਰਦੇ ਹੋਣੇ, ਕਿਉਂਕਿ ਸਟਿਚਿੰਗ ਦਾ ਕੰਮ ਜ਼ਿਆਦਾਤਰ ਸਿਸਟਰ ਕੋਲ ਹੀ ਰਹਿੰਦਾ। ਅੱਛਾ, ਇਹ ਵਾਲੇ ਖੁਦ ਮੈਂ ਕੀਤੇ ਹੋਏ ਹੈਗੇ। ਅਤੇ ਅੱਛਾ ਜੀ, ਇਹ ਵਾਲਾ ਜੋ ਇਹ ਤੁਹਾਨੂੰ ਮੈਂ ਇਹਦੀ ਵੀਡੀਓ ਮੇਰੇ ਤੋਂ ਜਿਹੜੀ ਸਕਿਪ ਹੋ ਗਈ, ਡਿਲੀਟ ਹੋ ਗਈ, ਜੋ ਵੀ ਹੋ ਗਿਆ, ਇਹ ਉਸ ਕੁੜਤਿਆਂ ਦੇ ਡਿਜ਼ਾਈਨ ਹੈ। ਅੱਛਾ, ਇਹ ਕਰਸ਼ ਕਾਟਨ ਦੇ ਵਿੱਚ ਕੁੜਤਾ ਬਣਾਇਆ ਹੋਇਆ ਸ਼ਾਰਟ, ਅਤੇ ਇਸ ਦੇ ਨੀਚੇ ਜੋ ਇਸ ਦਾ ਬਾਟਮ ਹੈ ਉਹ ਵੀ ਕਰਸ਼ ਕਾਟਨ ਦੇ ਵਿੱਚ ਚੈੱਕ ਵਾਲਾ, ਅਤੇ ਇਹ ਡਿਜ਼ਾਈਨ ਕਰਵਾਇਆ ਕਸਟਮਰ ਨੇ ਕਿ ਬਾਰਡਰ ਦੇ ਨੀਚੇ ਬਾਟਮ ਦਾ ਕੱਪੜਾ ਲਗਾ ਕੇ ਕੁੜਤੇ ਨੂੰ ਇੱਕ ਤਾਂ ਹੈਵੀ ਬਣਾਇਆ, ਬਾਰਡਰ ਕੀਤੀ ਹੋਈ ਹੈ, ਅਤੇ ਬਾਜੂ ਦੇ ਨੀਚੇ ਵੀ ਉਹਨਾਂ ਨੇ ਸਟਾਈਲ ਕੀਤਾ ਹੋਇਆ, ਬਾਟਮ ਵਾਲਾ ਸਟਾਫ ਜਿਹੜਾ ਮੋਟਾ ਮੋਟਾ ਫੱਟੇ ਦੇ ਰੂਪ 'ਚ ਲਵਾਇਆ ਹੋਇਆ ਹੈਗਾ। ਇਹ ਹੈ ਜੀ ਕਰਸ਼ ਕਾਟਨ ਦਾ ਡਿਜ਼ਾਈਨ। ਇਹ ਤੁਹਾਨੂੰ ਮੈਂ ਪਹਿਲਾਂ ਵੀ ਸਟਾਰਟਿੰਗ ਵਿੱਚ ਇਹ ਵਾਲਾ ਕੁੜਤਾ ਦਿਖਾਤਾ ਸੀਗਾ। ਇਸ ਦੀਆਂ ਸਲੀਵ ਦੇ ਉੱਪਰ ਡਿਜ਼ਾਈਨ ਹੈ, ਸਲੀਵਸ ਦੇ ਉੱਪਰ, ਤੇ ਇਸ ਦੇ ਨੈਕ ਦੇ ਉੱਪਰ ਇਸ ਤਰ੍ਹਾਂ ਲੇਸ ਅਟੈਚ ਕਰਕੇ ਇਹ ਸਿੰਪਲ ਡਿਜ਼ਾਈਨ ਹੈ। ਇਹ ਸਾਰੇ ਸ਼ਾਰਟ ਕੁੜਤੇ ਲੂਜ਼ ਪਜਾਮਿਆਂ ਦੇ ਨਾਲ ਵੇਅਰ ਕਰਨ ਲਈ ਡਰੈਸ ਹੈ, ਬਹੁਤ ਸੋਹਣੀ ਬਣ ਕੇ ਤਿਆਰ ਹੁੰਦਾ ਸੀ। ਜਿਸ ਪਰਸਨ ਨੇ ਪਾਉਣਾ ਉਹਨਾਂ ਦੀ ਜਿਹੜੀ ਹੈਲਥ ਹੈ ਅੱਛੀ ਹੈ, ਨੋ ਡਾਊਟ ਗੋਲ ਮਟੋਲ ਬੰਦਿਆਂ ਲਈ ਇਸ ਤਰ੍ਹਾਂ ਦੀਆਂ ਡਰੈਸਸ ਬਹੁਤ ਸੋਹਣੀਆਂ ਲੱਗਦੀਆਂ। ਸੋ ਸਭ ਤੋਂ ਹੀ ਵਧੀਆ ਲੱਗਦੀਆਂ ਹੁੰਦੀਆਂ ਜੀ। ਆਪਾਂ ਇੱਕ ਵਾਰ ਕੈਰੀ ਕਰ ਲਈਏ, ਆਪਾਂ ਕੈਰੀ ਨਹੀਂ ਕਰਦੇ ਕੋਈ ਵੀ ਚੀਜ਼, ਜਿੰਨਾ ਚਿਰ ਟਰਾਈ ਨਹੀਂ ਕਰਦੇ ਓਨਾ ਚਿਰ ਆਪਾਂ ਨੂੰ ਇਹ ਲੱਗਦਾ ਕਿ ਆਪਣੇ 'ਤੇ ਸੂਟ ਨਹੀਂ ਕਰਦੀਆਂ, ਬਟ ਜਦੋਂ ਕੋਈ ਪਾ ਲੈਂਦਾ, ਟਰਾਈ ਕਰ ਲੈਂਦਾ, ਬਣ ਜਾਂਦੀਆਂ ਤਾਂ ਬਹੁਤ ਸੋਹਣੀਆਂ ਬਣ ਕੇ ਵਧੀਆ ਲੱਗਦੀਆਂ ਨੇ। ਅੱਛਾ ਜੀ, ਇਹ ਵਾਲੀ ਡਰੈਸ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਤੀ ਸੀ, ਬਸ ਇਸ ਦੇ ਨਾਲ ਬਾਟਮ ਸੀ ਜਿਹੜੇ, ਉਹ ਵਾਲੀ ਵੀਡੀਓ ਹੈ ਜਿਹੜੀ ਉਹ ਮੈਥੋਂ ਡਿਲੀਟ ਹੋ ਗਈ ਸੀ, ਉਹ ਤੁਸੀਂ ਇਸ ਦੇ ਵਿੱਚ ਦੇਖ ਲਿਓ। ਇਹਦੇ ਨਾਲ ਆਪਾਂ ਕਾਟਨ ਦੇ ਇਹਦੇ ਫਲਾਵਰ ਜਿਹੜਾ ਇਸ ਦਾ ਪ੍ਰਿੰਟ ਹੈ, ਫਲਾਵਰ ਦੇ ਨਾਲ ਮੈਚ ਕਰਦੇ ਹੋਏ ਆਪਾਂ ਬਾਟਮ ਬਣਾਏ ਹੋਏ ਹੈਗੇ, ਪਲਾਜ਼ੋ ਪੈਂਟ ਸਟਾਈਲ ਪਲਾਜ਼ੋ ਬਣਾਏ ਹੋਏ ਇਸ ਦੇ ਨਾਲ।
ਤੇ ਇਹਦੇ ਵਿੱਚ ਮੈਂ ਤੁਹਾਨੂੰ ਉਦੋਂ ਵੀ ਦੱਸਣਾ ਭੁੱਲ ਗਈ ਕਿ ਇਹ ਦੇਖੋ, ਰੈਡੀਮੇਡ ਬੀਬਾ ਦੇ ਜਿਹੜੇ ਕੁੜਤਿਆਂ ਦੇ ਵਿੱਚ ਇਸ ਤਰ੍ਹਾਂ ਅਟੈਚ ਕਰਦੇ ਨੇ ਬਾਹਾਂ ਦੇ ਨੀਚੇ ਕੱਪੜਾ, ਇਹ ਵਾਲਾ ਸਟਾਈਲ ਕੀਤਾ ਹੋਇਆ ਹੈਗਾ। ਇਹ ਤੁਸੀਂ ਇੱਥੇ ਰੀਲਾਂ ਦੇ ਵਿੱਚ ਥੋੜ੍ਹਾ ਜਿਹਾ ਬਸ ਤੁਹਾਨੂੰ ਜਿੰਨਾ ਕੁ ਧਿਆਨ ਚ ਆ ਰਿਹਾ ਦੇਖ ਲਓਗੇ। ਬਾਕੀ ਮੈਂ ਇੰਸਟਾਗ੍ਰਾਮ ਦੇ ਉੱਪਰ ਰੀਲਸ ਵੀ ਪਾਉਂਗੀ ਤੇ ਤੁਸੀਂ YouTube ਦੇ ਉੱਪਰ ਇਹਨਾਂ ਦੇ ਸ਼ਾਰਟਸ ਵੀ ਦੇਖ ਸਕਦੇ ਹੋ। ਤੇ ਆਪਣਾ ਇੰਸਟਾਗ੍ਰਾਮ ਦੀ ਆਈਡੀ ਹੈਗੀ ਜੀ sidhu vloging 62, ਤੁਸੀਂ ਉੱਥੇ ਚੈੱਕ ਕਰ ਲਿਓ, ਤੁਹਾਨੂੰ ਪ੍ਰੋਪਰ ਡਿਜ਼ਾਈਨ ਉੱਥੇ ਮਿਲ ਜਾਣਗੇ ਦੇਖਣ ਨੂੰ। ਇਹ ਇਸ ਦੇ ਨਾਲ ਬਾਟਮ ਹੈ, ਕੁਝ ਇਸ ਤਰ੍ਹਾਂ ਇਹ ਸੂਟ ਹੈ ਜੀ। ਤੇ ਹੁਣ ਵੀ ਕੁਝ ਸੂਟ ਹੈ ਜੀ ਜਿਹੜੇ ਆਪਾਂ ਇੱਥੋਂ NFL ਦੇ ਵਿੱਚੋਂ ਹੀ ਆਪਣੇ ਕੋਲੇ ਆਏ ਆ, ਜਿਹੜੇ ਆਪਾਂ ਵਰਕ ਲਈ ਦਿੱਤੇ ਹੋਏ ਆ। ਜਿਵੇਂ ਹੀ ਉਹ ਰੈਡੀ ਹੋ ਕੇ ਆਉਂਦੇ ਆ, ਮੈਂ ਉਹਨਾਂ ਦੇ ਡਿਜ਼ਾਈਨ ਵੀ ਤੁਹਾਡੇ ਨਾਲ ਸਾਂਝੇ ਕਰੂੰਗੀ। ਬਹੁਤ ਸੋਹਣੇ ਹਟ ਕੇ ਡਿਜ਼ਾਈਨ ਹੈ ਮੈਨੂੰ ਪਰਸਨਲੀ, ਮੈਂ ਅਗਰ ਗੱਲ ਕਰਾਂ ਤਾਂ ਮੈਨੂੰ ਵੀ ਉਹ ਡਿਜ਼ਾਈਨ ਬਹੁਤ ਸੋਹਣੇ ਲੱਗੇ ਜੋ ਕਾਟਨ ਦੇ ਸਟੱਫ ਦੇ ਉੱਪਰ ਕਾਟਨ ਦੇ ਥ੍ਰੈਡ ਨਾਲ ਰੈਡੀ ਹੋਏ ਆ। ਗਰਮੀਆਂ ਦੇ ਵਿੱਚ ਇਸ ਤਰ੍ਹਾਂ ਦੇ ਸੋਬਰ ਸੂਟ, ਸੋਬਰ ਚੀਜ਼ਾਂ ਹੀ ਚੰਗੀਆਂ ਲੱਗਦੀਆਂ। ਤੇ ਇਹ ਵਾਲਾ ਜੀ, ਜਿੱਥੇ ਵੀਡੀਓ ਆਪਣੀ ਹਟ ਗਈ ਸੀ, ਇਹ ਡਿਜ਼ਾਈਨ ਦੇਖ ਲਓ। ਇਹ ਕਾਟਨ ਦਾ ਆਲ ਓਵਰ ਸੂਟ ਸੀਗਾ, ਇਹਦੇ ਦੋ ਸ਼ਰਟ ਬਣਾਏ ਆ ਸੇਮ ਐਜ਼ it, ਦੋ ਕੁੜਤੇ ਆ ਇਸ 'ਤੇ, ਕੁੜਤਿਆਂ ਦੇ ਉੱਪਰ ਲੇਸ ਵਗੈਰਾ ਐਡ ਕੀਤੀ ਹੋਈ ਹੈ। ਇਹਨਾਂ ਦੇ ਨਾਲ ਜੋ ਬਾਟਮ ਨੇ ਉਹ ਨੇਵੀ ਬਲੂ ਪ੍ਰਿੰਟਡ ਹੈ, ਉਹ ਹਾਲੇ ਰੈਡੀ ਨਹੀਂ ਹੋਏ ਸੀਗੇ, ਇਸੇ ਲਈ ਮੈਂ ਉਹ ਇਹਨਾਂ ਦੇ ਨਾਲ ਜਿਹੜੇ ਬਾਟਮ ਹੈ ਉਹ ਨਹੀਂ ਦਿਖਾਏ ਹੈ। ਓਨਲੀ ਇਹ ਸ਼ਰਟਸ ਬਣੀਆਂ ਹੋਈਆਂ, ਮੈਂ ਤੁਹਾਨੂੰ ਇਹੀ ਦਿਖਾ ਰਹੀ ਸੀਗੀ ਕਿ ਇਹ ਡਿਜ਼ਾਈਨ ਹੈ। ਕਿਸੇ ਨੇ ਵੀ ਇਹ ਡਿਜ਼ਾਈਨ ਤਿਆਰ ਕਰਾਉਣਾ ਹੋਵੇ ਤਾਂ ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਕੰਟੈਕਟ ਨੰਬਰ ਹੈ ਜਿਹੜਾ ਉਹ ਆਪਣਾ ਹੈਗਾ ਜੀ 9464628864। ਤੇ ਅੱਛਾ ਜੀ, ਉਸ ਤੋਂ ਇੱਥੇ ਆਉਣ ਤੋਂ ਪਹਿਲਾਂ ਮੈਂ ਕੁਛ ਕੁ ਇਹ ਮੇਰੇ ਆਰਡਰ ਸੀਗੇ ਰਿਸੀਵ ਹੋਏ ਜਿਹੜੇ ਮੈਨੂੰ, ਤੇ ਮੈਂ ਉਹਨਾਂ ਨੂੰ ਡਿਸਪੈਚਿੰਗ ਕਰ ਰਹੀ ਹਾਂ, ਭੇਜਣ ਲਈ ਰੈਡੀ ਹੋ ਰਹੇ ਆ ਸੂਟ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਡਿਸਪੈਚ ਕਰਕੇ ਤੇ ਕੋਰੀਅਰ ਲਈ ਭੇਜਣਾ ਆਪਾਂ। ਅੱਛਾ, ਇਹ ਬਲੌਕ ਪੇਂਟ ਵਾਲਾ ਸੂਟ ਹੈ ਜੀ, ਬਹੁਤ ਸੋਹਣੇ ਸਟੱਫ ਦੇ ਸੂਟ ਹੈ ਇਹ, ਬਹੁਤ ਪਿਆਰੇ ਆ। ਕਸਟਮਰ ਕੋਲ ਜਦੋਂ ਹੀ ਗਏ ਆ ਤੇ ਕਸਟਮਰ ਨੇ ਇਸ ਦਾ ਫੀਡਬੈਕ ਬਹੁਤ ਸੋਹਣਾ ਦਿੱਤਾ ਕਿ ਬਹੁਤ ਸੋਹਣਾ ਅਮੇਜ਼ਿੰਗ ਸਟੱਫ ਤੇ ਅਮੇਜ਼ਿੰਗ ਚੀਜ਼ ਸਾਡੇ ਕੋਲ ਆਈ ਹੈ। ਸੋ ਬਹੁਤ ਖੁਸ਼ੀ ਹੁੰਦੀ ਹੈ ਜੀ ਜਦੋਂ ਆਪਾਂ ਅਗਲੇ ਨੂੰ ਵਾਜਿਬ ਰੇਟ ਦੇ ਉੱਪਰ ਚੀਜ਼ ਦਿੰਦੇ ਹਾਂ, ਜਾਂ ਦੂਸਰੇ 'ਤੇ ਉਹ ਜਦੋਂ ਬੁਟੀਕ 'ਤੇ ਟਰਾਈ ਕਰਦੇ ਆ ਤਾਂ ਉਹਨਾਂ ਦੇ ਨਾਲੋਂ ਆਪਣਾ ਪ੍ਰਾਈਜ਼ ਘੱਟ ਹੁੰਦਾ, ਆਪਣੀ ਕੁਆਲਿਟੀ ਉਹਨਾਂ ਨਾਲੋਂ ਬੈਸਟ ਹੁੰਦੀ ਹੈ। ਤਾਂ ਇਹ ਚੀਜ਼ ਸੁਣ ਕੇ ਬਹੁਤ ਵਧੀਆ ਲੱਗਦਾ ਜਦੋਂ ਕਸਟਮਰ ਇਹ ਕਹਿੰਦਾ ਕਿ ਤੁਹਾਡੀ ਕੁਆਲਿਟੀ ਅਤੇ ਤੁਹਾਡਾ ਪ੍ਰਾਈਜ਼ ਅਮੇਜ਼ਿੰਗ ਹੈ। ਸੋ ਇਹ ਜੀ ਸਾਰੇ ਹੋ ਗਏ ਆ ਸੂਟ ਪੈਕ। ਅਤੇ ਇਹ ਵਾਲਾ ਬਲੈਕ ਸੂਟ, ਇਹ ਵੀ ਕਸਟਮਰ ਨੇ ਇੰਨਾ ਡਿਮਾਂਡ ਕੀਤੀ ਹੈ ਇਹਨਾਂ ਦੀ ਬਹੁਤ ਜ਼ਿਆਦਾ, ਇਹ ਮੈਂ ਮਤਲਬ ਬੜੀ ਮੁਸ਼ਕਲ ਨਾਲ ਇਹ ਰੀਸਟੋਕ ਕੀਤਾ ਸੀ। ਫਿਲਹਾਲ ਹੁਣ ਪਲੀਜ਼ ਕੋਈ ਵੀ ਆਰਡਰ ਨਾ ਕਰਿਓ ਇਹ ਬਲੈਕ ਸੂਟ ਨੂੰ, ਕਿਉਂਕਿ ਇਹ ਹੁਣ ਨਾ ਹੀ ਇਹ ਸਟਾਫ ਆਪਣੇ ਕੋਲ, ਨਾ ਹੀ ਇਹ ਸਟਾਕ ਓਵਰ ਹੈ, ਇਹ ਚੀਜ਼ ਪੋਸੀਬਲ ਨਹੀਂ ਹੋਣੀ। ਹਾਂ, ਜਦੋਂ ਵੀ ਆ ਜਾਂਦਾ ਬਲੈਕ ਦੇ ਵਿੱਚ ਇਸ ਤਰ੍ਹਾਂ, ਜਾਂ ਕਿਸੇ ਨੇ ਡਿਜ਼ਾਈਨ ਕਰਵਾਉਣਾ ਥੋੜ੍ਹਾ ਜਿਹਾ, ਮਤਲਬ ਇਹ ਵਾਲਾ ਚੀਜ਼ ਨੂੰ ਰੈਡੀ ਕਰਵਾਉਣਾ, ਤਾਂ ਮਹਿੰਗਾ ਪੈ ਜਾਂਦਾ, ਕਿਉਂਕਿ ਇਹ ਡਿਸਕਾਊਂਟ 'ਤੇ ਸੂਟ ਸੀਗੇ। ਮਹਿੰਗਾ ਕੋਈ ਜ਼ਿਆਦਾ ਨਹੀਂ, ਬਸ ਇਹੀ 1200-1300 ਰੁਪਏ ਦੀ ਰੇਂਜ ਵਿੱਚ ਦੁਪੱਟੇ ਦੇ ਉੱਪਰ ਵਰਕ ਹੋ ਕੇ ਸੂਟ ਰੈਡੀ ਹੁੰਦਾ। ਸੋ ਇਹ ਬਹੁਤ ਸਸਤੀ ਰੇਂਜ ਦੇ ਸੀਗੇ ਕਿਉਂਕਿ ਇਹਨਾਂ 'ਤੇ ਡਿਸਕਾਊਂਟ ਸੀਗਾ। ਤੇ ਲਓ ਜੀ, ਇਹ ਵੀ ਹੋ ਗਿਆ ਆਪਣਾ ਪੈਕ।
ਸੋ ਇਹ ਸੀਗੇ ਜੀ ਸਾਰੇ ਪਿਓਰ ਕਾਟਨ ਦੇ ਸੂਟ। ਮਤਲਬ ਸਾਰੀਆਂ ਅੱਜ ਕੱਲ੍ਹ ਗਰਮੀ ਦੇ ਵਿੱਚ ਆਪਾਂ ਸਾਰੇ ਸੂਟ ਕਾਟਨ ਦੇ ਦਿਖਾ ਰਹੇ ਹਾਂ, ਗਰਮੀ ਦੀ ਵੈਰਾਈਟੀ ਹੀ ਦਿਖਾ ਰਹੇ ਹਾਂ। ਸੋ ਇੱਕ ਮੇਰਾ ਜੀ ਪਰਸਨਲੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ ਇਹ ਵਾਲਾ ਸੂਟ ਹੈ। ਇਸ ਦੀ ਮਤਲਬ ਇੰਨੀ ਅਮੇਜ਼ਿੰਗ ਕੁਆਲਿਟੀ ਹੈ ਨਾ, ਕਿਉਂਕਿ ਇਸ ਦੇ ਨਾਲ ਮਲ ਦਾ ਦੁਪੱਟਾ ਜਿਸ ਦੇ ਉੱਪਰ ਐਮਬ੍ਰੋਇਡਰੀ ਹੋਈ ਵੀ ਹੈ। ਤੇ ਇਹ ਜਿਹੜੀ ਕਾਟਨ ਦੀ ਆਰਕੰਡੀ ਜੋ ਜਿਹਨੂੰ ਬੋਲਦੇ ਆ, ਕਾਟਨ ਦੇ ਵਿੱਚ ਸਮੂਥ ਆਰਕੰਡੀ ਦਾ ਸੂਟ ਹੈ ਜੀ, ਜਿਹਨੂੰ ਆਪਾਂ ਪਾਰਟੀ ਵੇਅਰ ਲਈ ਵੀ ਯੂਜ਼ ਕਰ ਸਕਦੇ ਹਾਂ, ਆਪਾਂ ਕਿਸੇ ਵੀ ਪਰਪਸ ਦੇ ਲਈ ਵਰਤ ਸਕਦੇ ਹਾਂ। ਇੰਨਾ ਸਮੂਥ ਕੱਪੜਾ ਸੀ ਇਸ ਦਾ, ਬਹੁਤ ਪਿਆਰੀ ਫਾਈਨ ਕੁਆਲਿਟੀ ਹੈ ਇਸ ਦੀ। ਤੇ ਲਓ ਜੀ, ਇਹ ਕਸਟਮਰਸ ਦੇ ਇਹ ਮੇਰੇ ਕੋਲੇ 10 ਸੂਟ ਜੋ ਮੇਰੇ ਕੋਲ ਅਵੇਲੇਬਲ ਸੀ, ਇਹਨਾਂ ਦੇ ਵਿੱਚੋਂ 8 ਜਾਂ 7 ਸੂਟ ਮੇਰੇ ਮਤਲਬ parcel ਲਈ ਜਾ ਚੁੱਕੇ ਆ। ਮੇਰੇ ਕੋਲੇ 2-3 ਸੂਟ ਹੀ ਬਚੇ ਹੋਣਗੇ ਸੇਮ ਦੇ ਵਿੱਚ। ਕਿਸੇ ਵੀ ਕਸਟਮਰ ਨੂੰ ਰਿਕੁਆਇਰ ਹੋਏ ਤਾਂ ਜ਼ਰੂਰ ਕੰਟੈਕਟ ਕਰ ਲਿਓ, ਕਿਉਂਕਿ ਇਹਦੇ ਨਾਲ ਮੇਰੀ ਜਿਹੜੀ ਬਾਟਮ ਹੈ ਉਹ ਵੀ ਪਿੰਕ ਹੈ। ਪਿੰਕ ਬਾਟਮ ਵਾਲਾ ਮੇਰੇ ਕੋਲੇ ਸੂਟ ਬਚਿਆ ਹੋਇਆ। ਫਰੋਜ਼ੀ ਵਾਲੇ ਸਾਰੇ ਜੀ ਸੇਲ ਹੋ ਗਏ ਆ, ਬਟ ਫਿਰ ਵੀ ਕਿਸੇ ਕਸਟਮਰ ਨੂੰ ਅਗਰ ਇੱਛਾ ਹੁੰਦੀ ਹੈ ਤਾਂ ਆਪਾਂ ਬਾਟਮ ਇਸ ਦੇ ਨਾਲ ਫਿਰੋਜ਼ੀ ਇਸ ਤਰ੍ਹਾਂ ਐਡ ਕਰ ਵੀ ਸਕਦੇ ਹਾਂ। ਸੋ ਮੇਰੇ ਕੋਲ ਪਿੰਕ ਵਾਲੇ ਬਚੇ ਹੋਏ, ਕਿਉਂਕਿ ਮੇਰੇ ਕੋਲ ਪਿੰਕ ਦੀ ਕੁਆਂਟੀਟੀ ਜ਼ਿਆਦਾ ਸੀਗੀ, ਫਰੋਜ਼ੀ ਦੀ ਘੱਟ ਸੀਗੀ। ਤੇ ਬਹੁਤ ਸੋਹਣੀ ਕੁਆਲਿਟੀ ਹੈ ਜੀ। ਇੱਕ ਵਾਰ ਜਿਸਨੇ ਟਰਾਈ ਕੀਤਾ ਤਾਂ ਫੀਡਬੈਕ ਤੁਰੰਤ ਆਇਆ।